ਵਿੱਚ ਇੱਕ ਤਾਂ ਜਿਹੜਾ ਹੈ ਕਲਾਈਮੇਟ ਚੇਂਜ ਦੇ ਉੱਤੇ ਅਸੀਂ ਬੋਲਿਆ ਕਿ ਇਸ ਵੇਲੇ ਸਭ ਤੋਂ ਵੱਡਾ ਜਿਹੜਾ ਖਤਰਾ ਹੈ ਉਹ ਗਲੋਬਲ ਵਾਰਮਿੰਗ ਦਾ, ਤੇ ਜਿਹੜਾ ਜ਼ਿਮੀਂਦਾਰ ਦਾ ਨੁਕਸਾਨ ਹੁੰਦਾ ਉਹ ਅਸਹਿ ਹੁੰਦਾ। ਤੇ ਜਦੋਂ ਇੱਕ ਵਾਰੀ ਕਿਤੇ ਆਲੂਆਂ ਦੀ ਮਾਰ ਕਿਸੇ ਜ਼ਿਮੀਂਦਾਰ ਤੇ ਪੈ ਜਾਂਦੀ ਹੈ ਤੇ ਉਹ ਮੁੜ ਕੇ ਉੱਠਣ ਜੋਗਾ ਨਹੀਂ ਰਹਿੰਦਾ। ਫੂਡ ਪ੍ਰੋਸੈਸਿੰਗ ਜਿਹੜੀ ਇੰਡਸਟਰੀ ਆ ਉਹਨੂੰ ਹੱਲਾਸ਼ੇਰੀ ਦੇਣ ਵਾਸਤੇ, ਉਹਨਾਂ ਦੀ ਸਬਸਿਡੀ ਵਧਾਉਣ ਵਾਸਤੇ ਕੋਈ ਯੋਜਨਾ ਹੈ? ਤੇ 310 ਜ਼ਿਲ੍ਹੇ ਪੂਰੇ ਇੰਡੀਆ ਦੇ ਵਿੱਚ ਵੱਖ-ਵੱਖ ਸਟੇਟਾਂ ਦੇ ਵਿੱਚ ਇਹਦਾ ਅਸਰ ਹੋਇਆ। ਇਹਦੇ ਵਾਸਤੇ ਕਿਸਾਨ ਨੂੰ ਲੰਮੇ ਸਮੇਂ ਵਾਸਤੇ ਕੋਈ ਪਲੈਨਿੰਗ ਬਣਾਉਣੀ ਚਾਹੀਦੀ ਹੈ ਤਾਂ ਕਿ ਕਿਸਾਨੀ ਤੇ ਜਿਹੜੇ ਹੈਗੇ ਆ ਗਰੀਬ ਮਜ਼ਦੂਰ ਨੂੰ ਬਚਾਇਆ ਜਾ ਸਕੇ, ਉਹਦੀ ਹੈਲਪ ਕੀਤੀ ਜਾਵੇ। ਪੰਜਾਬ ਦੇ ਵਿੱਚ ਦਾ ਝੋਨੇ ਤੋਂ ਇਹਦਾ ਖਹਿੜਾ ਛੁਡਾਇਆ ਜਾਵੇ, ਉਹਦੇ ਵਾਸਤੇ ਕਿ ਕਿਸਾਨਾਂ ਦੀ ਜਿਹੜੀ ਹੈਗੀ ਆ ਆਰਥਿਕ ਮਦਦ ਕੀਤੀ ਜਾਵੇ।
ਸੰਸਦ ਦਾ ਸੈਸ਼ਨ ਇਸ ਵੇਲੇ ਚੱਲ ਰਿਹਾ ਤੇ ਸੰਸਦ ਦੇ ਸੈਸ਼ਨ ਦੇ ਵਿੱਚ Raj Sabha ਮੈਂਬਰ Sant seechewal ਜੀ ਨੇ ਇਸ ਵਾਰ ਅਹਿਮ ਮੁੱਦਿਆਂ ਨੂੰ ਚੁੱਕਿਆ ਹੈ। ਸੈਸ਼ਨ ਚੱਲ ਰਿਹਾ, ਬਾਬਾ ਜੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਬਾਬਾ ਜੀ, ਸੰਸਦ ਦਾ ਸੈਸ਼ਨ ਚੱਲ ਰਿਹਾ, ਤੁਸੀਂ Raj Sabha ਦੇ ਵਿੱਚ ਅਹਿਮ ਮੁੱਦੇ ਚੁੱਕੇ ਨੇ, ਇਸ ਵਾਰ ਕੀ ਮੁੱਦੇ ਰਹੇ ਨੇ?
ਸਾਡਾ ਇੱਕ ਜ਼ੀਰੋ ਆਵਰ ਤੇ ਇੱਕ ਸਪੈਸ਼ਲ ਮੈਂਸ਼ਨ ਦੋ ਲੱਗੇ, ਜਿਨ੍ਹਾਂ ਦੇ ਵਿੱਚ ਅਸੀਂ ਬੋਲ ਸਕਦੇ ਹਾਂ ਸੰਸਦ ਦੇ ਵਿੱਚ। ਸੋ ਉਹਦੇ ਵਿੱਚ ਇੱਕ ਤਾਂ ਜਿਹੜਾ ਹੈ ਕਲਾਈਮੇਟ ਚੇਂਜ ਦੇ ਉੱਤੇ ਅਸੀਂ ਬੋਲਿਆ ਕਿ ਇਸ ਵੇਲੇ ਸਭ ਤੋਂ ਵੱਡਾ ਜਿਹੜਾ ਖਤਰਾ ਹੈ ਉਹ ਗਲੋਬਲ ਵਾਰਮਿੰਗ ਦਾ, ਜਿਹੜਾ 2023 ਦੇ ਵਿੱਚ ਜਿਹੜਾ ਹੈ ਜਿਹੜੀ ਹੈਗੀ ਸੰਸਦੀ ਸਟੈਂਡਿੰਗ ਕਮੇਟੀ ਹੈ ਉਹਦੀ ਜਿਹੜੀ ਐਗਰੀਕਲਚਰ ਦੀ, ਉਹਦੇ ਵਿੱਚ ਜਿਹੜੀ ਰਿਪੋਰਟ ਉਹਨਾਂ ਨੇ ਦਿੱਤੀ ਹੈ ਕਿ ਪੂਰੇ ਭਾਰਤ ਦੇ ਵਿੱਚ 310 ਜ਼ਿਲ੍ਹਿਆਂ ਦੇ ਵਿੱਚ ਗਲੋਬਲ ਵਾਰਮਿੰਗ ਦਾ 2023 ਦੇ ਵਿੱਚ ਅਸਰ ਹੋਇਆ, ਜਿਹਦੇ ਵਿੱਚ ਪੰਜਾਬ ਦੇ 9 ਜ਼ਿਲ੍ਹੇ, 8 ਜ਼ਿਲ੍ਹੇ ਹਿਮਾਚਲ ਦੇ ਤੇ 11 ਜਿਹੜੇ ਹੈਗੇ ਹਰਿਆਣਾ ਦੇ, ਤੇ 310 ਜ਼ਿਲ੍ਹੇ ਪੂਰੇ ਇੰਡੀਆ ਦੇ ਵਿੱਚ ਵੱਖ-ਵੱਖ ਸਟੇਟਾਂ ਦੇ ਵਿੱਚ ਇਹਦਾ ਅਸਰ ਹੋਇਆ। ਜਿਹਦੇ ਕਰਕੇ ਆਪਾਂ ਪਿਛਲੇ ਸਾਲ ਦੇਖਿਆ ਕਿ ਜੁਲਾਈ ਦੇ ਵਿੱਚ ਹੜ੍ਹ ਆ ਗਏ, ਜਿਹਦੇ ਨਾਲ ਬਹੁਤ ਵੱਡੀ ਤਬਾਹੀ ਜਿਹੜੀ ਹੈਗੀ ਹੈ ਪੰਜਾਬ ਦੇ ਵਿੱਚ ਮਚੀ। ਹਿਮਾਚਲ ਦੇ ਕਿੱਦਾਂ ਰੁੜਿਆ ਉਹ ਵੀ ਆਪਾਂ ਦੇਖਿਆ, ਤੇ ਵੱਖ-ਵੱਖ ਸਟੇਟਾਂ ਦੇ ਵਿੱਚ ਇਹਦੇ ਬੁਰੇ ਪ੍ਰਭਾਵ ਵੀ ਦੇਖਣ ਨੂੰ ਮਿਲੇ। ਸੋ ਇਹਦੇ ਉੱਤੇ ਕਿ ਜਿਹੜਾ ਕਲਾਈਮੇਟ ਚੇਂਜ ਦਾ ਸਭ ਤੋਂ ਜ਼ਿਆਦਾ ਅਸਰ ਜਿਹੜਾ ਹੈ ਉਹ ਕਿਸਾਨੀ ਤੇ ਮਜ਼ਦੂਰ ਦੇ ਉੱਤੇ ਪੈਂਦਾ। ਕਿਉਂਕਿ ਜੇ ਹੜ੍ਹ ਆ ਗਿਆ ਤਾਂ ਵੀ ਕਿਸਾਨ ਜਿਹੜੇ ਹੈਗੇ ਆ ਉਹਨਾਂ ਦੇ ਉੱਤੇ ਅਸਰ ਪੈਂਦਾ, ਜੇ ਮੀਂਹ ਨਾ ਪਏ ਤਾਂ ਵੀ ਜਿਹੜਾ ਹੈ ਸੋਕਾ ਪੈ ਗਿਆ ਤੇ ਤਾਂ ਵੀ ਕਿਸਾਨ ਦੇ ਉੱਤੇ ਅਸਰ ਪੈਂਦਾ। ਜਦੋਂ ਕਿਸਾਨ ਜਿਹੜਾ ਹੈਗਾ ਮਰਦਾ, ਉਹਦੇ ਨਾਲ ਮਜ਼ਦੂਰ ਵੀ ਜਿਹੜਾ ਹੈਗਾ ਉਹ ਮਰਦਾ। ਸੋ ਅਸੀਂ ਇਹ ਮੁੱਦਾ ਉਠਾਇਆ ਸੀਗਾ ਕਿ ਜਿਸ ਤਰ੍ਹਾਂ ਦਾ ਜਲਵਾਯੂ ਦੀ ਤਬਦੀਲੀ ਆਪਾਂ ਦੇਖ ਰਹੇ ਹਾਂ, ਇਹਦੇ ਵਾਸਤੇ ਕਿਸਾਨ ਨੂੰ ਲੰਮੇ ਸਮੇਂ ਵਾਸਤੇ ਕੋਈ ਪਲੈਨਿੰਗ ਬਣਾਉਣੀ ਚਾਹੀਦੀ ਹੈ ਤਾਂ ਕਿ ਕਿਸਾਨੀ ਤੇ ਜਿਹੜੇ ਹੈਗੇ ਆ ਗਰੀਬ ਮਜ਼ਦੂਰ ਨੂੰ ਬਚਾਇਆ ਜਾ ਸਕੇ, ਉਹਦੀ ਹੈਲਪ ਕੀਤੀ ਜਾਵੇ। ਦੂਸਰਾ ਮੁੱਦਾ ਜਿਹੜਾ ਹੈਗਾ ਅਸੀਂ ਜਿਹੜਾ ਹੈ ਪੰਜਾਬ ਦੇ ਵਿੱਚ ਦਾ ਝੋਨੇ ਤੋਂ ਇਹਦਾ ਖਹਿੜਾ ਛੁਡਾਇਆ ਜਾਵੇ, ਉਹਦੇ ਵਾਸਤੇ ਕਿ ਕਿਸਾਨਾਂ ਦੀ ਜਿਹੜੀ ਹੈਗੀ ਆ ਆਰਥਿਕ ਮਦਦ ਕੀਤੀ ਜਾਵੇ, ਕਿਉਂਕਿ ਕਿਸਾਨ ਤਾਂ ਹੀ ਜਿਹੜਾ ਹੈਗਾ ਝੋਨੇ ਦਾ ਖਹਿੜਾ ਛੱਡੂਗਾ ਜੇਕਰ ਉਹਨੂੰ ਜਿਹੜੀ ਉਹਦੇ ਨਾਲ ਬਦਲਵੀਆਂ ਫਸਲਾਂ ਉਹਦੇ ਉੱਤੇ ਸਬਸਿਡੀ ਮਿਲੇ, ਉਹਦਾ ਖਰਚਾ ਪੂਰਾ ਹੋਵੇ ਤੇ ਉਹ ਝੋਨਾ ਛੱਡ ਕੇ ਹੋਰ ਬੰਨੇ ਨੂੰ ਜਾਣ ਨੂੰ ਤਿਆਰ ਆ, ਵੀ ਜਿਹਦੇ ਨਾਲ ਪੰਜਾਬ ਦਾ ਪਾਣੀ ਵੀ ਬਚੂਗਾ ਤੇ ਜਿਹੜੀ ਪਰਾਲੀ ਦੀ ਸਮੱਸਿਆ ਉਹਦਾ ਵੀ ਹੱਲ ਹੋਊਗਾ। ਬਾਗਬਾਨੀ ਵੱਲ ਨੂੰ ਜਿਹੜਾ ਹੈਗਾ ਕਿਸਾਨਾਂ ਨੂੰ ਉਤਸ਼ਾਹਿਤ ਕਰਨ ਦੀ ਲੋੜ ਆ। ਸੋ ਇਹ ਤੇ ਤੀਸਰਾ ਜਿਹੜਾ ਸੀਗਾ ਅਸੀਂ ਜਿਹੜਾ ਕੁਐਸਚਨ ਲਾਇਆ ਸੀ, ਉਹਦੇ ਵਿੱਚ ਜਿਹੜਾ ਹੈ ਕੁਐਸਚਨ ਤਾਂ ਅਸੀਂ ਬਹੁਤ ਲਾਏ ਆ, ਜਿਹਦੇ ਵਿੱਚ ਬੋਲਣ ਵਾਸਤੇ ਸਾਨੂੰ ਫੂਡ ਪ੍ਰੋਸੈਸਿੰਗ ਦੇ ਜਿਹੜਾ ਸੀ ਉਹਦੇ ਵਿੱਚ ਸਮਾਂ ਮਿਲਿਆ ਸੀ, ਤੇ ਜਿਹਦੇ ਵਿੱਚ ਮੁੱਦਾ ਉਠਾਇਆ ਸੀ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਦੁਆਬੇ ਜ਼ਿਲ੍ਹੇ ਦੇ ਵਿੱਚ, ਦੁਆਬੇ ਏਰੀਏ ਦੇ ਵਿੱਚ ਆਲੂ ਜਿਹੜਾ ਹੈ ਉਹਦੇ ਨਾਲ ਨਾਲ ਗਾਜਰਾਂ, ਮਟਰ ਇਹ ਸਾਰੇ ਮਾਝੇ ਦੇ ਵਿੱਚ ਲੱਗਦੇ ਆ, ਤੇ ਜਦੋਂ ਤੇ ਇਹਦਾ ਰੇਟ ਹੁੰਦਾ ਵਾ ਉਦੋਂ ਤੇ ਫਸਲ ਵਿਕ ਜਾਂਦੀ ਹੈ, ਜਦੋਂ ਨਹੀਂ ਹੁੰਦਾ ਤੇ ਉਦੋਂ ਇਹ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਸੜਕਾਂ ਤੇ ਰੁਲਦੇ ਆ। ਸੋ ਫੂਡ ਪ੍ਰੋਸੈਸਿੰਗ ਵਾਸਤੇ ਸਰਕਾਰ ਕੀ ਕਰ ਰਹੀ ਹੈ, ਕਿੰਨੀਆਂ ਸਬਸਿਡੀਆਂ ਦੇ ਰਹੀ ਹੈ, ਕੀ ਸਰਕਾਰ ਦੀ ਕੋਈ ਯੋਜਨਾ ਕਿ ਅਸੀਂ ਇਸ ਕਿਸਾਨਾਂ ਦੀ ਬਾਂਹ ਫੜੀ ਜਾਵੇ, ਉਹਨਾਂ ਨੂੰ ਸਬਸਿਡੀਆਂ ਵੱਧ ਦਿੱਤੀਆਂ ਜਾਣ ਤਾਂ ਕਿ ਸਟੋਰੇਜ ਵੱਧ ਹੋਵੇ ਤੇ ਕਿਸਾਨ ਜਿਹੜੇ ਹੈਗੇ ਆ ਇਸ ਘਾਟੇ ਤੋਂ ਬਚ ਸਕਣ। ਇਹ ਜਿਹੜੇ ਹੈਗੇ ਵੱਖ-ਵੱਖ ਮੁੱਦੇ ਜਿਹੜੇ ਹੈਗੇ ਅਸੀਂ ਸਾਨੂੰ ਸੰਸਦ ਵਿੱਚ ਚੁੱਕਣ ਦਾ ਸਮਾਂ ਮਿਲਿਆ।
ਬਾਬਾ ਜੀ, ਤੁਸੀਂ ਦੋ ਤਿੰਨ ਮੁੱਦਿਆਂ ਦੀ ਗੱਲ ਕੀਤੀ ਹੈ ਕਿ ਇਹ ਮੁੱਦੇ ਤੁਸੀਂ ਚੱਕੇ ਆ, ਤਾਂ ਕੀ ਅੱਗਿਓਂ ਸਰਕਾਰ ਕਹਿੰਦੀ ਕਿ ਕੀ ਅਸੀਂ ਇਹਨਾਂ ਤੇ ਕਰਾਂਗੇ?
ਨਹੀਂ, ਇਹਦਾ ਜਵਾਬ ਜਿਹੜਾ ਹੈਗਾ, ਜਿਹੜਾ ਜ਼ੀਰੋ ਆਵਰ ਹੁੰਦਾ ਤੇ ਸਪੈਸ਼ਲ ਮੈਂਸ਼ਨ ਹੁੰਦਾ, ਉਹਦੇ ਮਗਰੋਂ ਜਿਹੜਾ ਹੈਗਾ ਜਵਾਬ ਆਉਂਦਾ। ਪਰ ਜਿਹੜਾ ਸਾਡਾ ਮਕਸਦ ਹੁੰਦਾ ਕਿ ਜਿਹੜੀ ਇਹ ਸਮੱਸਿਆ ਉਹਨਾਂ ਨੂੰ ਮੁੱਦਿਆਂ ਨੂੰ ਉਠਾਉਣਾ, ਉਹਦੇ ਉੱਤੇ ਅਮਲ ਕਿੰਨਾ ਕੁ ਕਰਦੇ ਆ, ਨਹੀਂ ਕਰਦੇ ਆ, ਇਹ ਸਰਕਾਰ ਦੀ ਜ਼ਿੰਮੇਵਾਰੀ, ਕਿਉਂਕਿ ਸਰਕਾਰ ਜਿਹੜੀ ਹੈਗੀ ਹੈ ਭਾਜਪਾ ਦੀ ਹੈ, ਉਹ ਕਿੰਨਾ ਕਿੰਨਾ ਮੁੱਦਿਆਂ ਨੂੰ ਸੀਰੀਅਸ ਲੈਂਦੀ ਹੈ। ਸੋ ਸਾਡਾ ਜਿਹੜਾ ਸੀਗਾ ਮਕਸਦ, ਸਾਡੀ ਡਿਊਟੀ ਹੈ ਕਿ ਅਸੀਂ ਉੱਥੇ ਮੁੱਦੇ ਉਠਾਈਏ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਦੇ ਜਿਹੜੇ ਖਾਸ ਕਰਕੇ ਕਿਸਾਨੀ ਨਾਲ ਜੁੜੇ ਮੁੱਦੇ ਆ, ਮਜ਼ਦੂਰਾਂ ਦੇ ਨਾਲ ਜੁੜੇ ਮੁੱਦੇ ਆ, ਪਰਿਆਵਰਨ ਦੇ ਨਾਲ ਜਿਹੜੇ ਮੁੱਦੇ ਆ, ਉਹਨਾਂ ਨੂੰ ਉਠਾਈਏ।
ਬਾਬਾ ਜੀ, ਤੁਸੀਂ ਇੱਕ ਵੀ ਮੰਗ ਕੀਤੀ ਹੈ ਪਿਛਲੇ ਦਿਨੀ ਕਿ ਕਪੂਰਥਲਾ ਤੇ ਕੁਝ ਜਲੰਧਰ ਦੇ ਇਲਾਕਿਆਂ 'ਚ ਬ੍ਰਿਜ ਬਣਨਾ ਚਾਹੀਦਾ, ਉਹ ਕੀ ਹੈਗਾ ਪੂਰਾ ਮਸਲਾ?
ਹਾਂ, ਉਹ ਅਸੀਂ ਕੁਐਸਚਨ ਜਿਹੜੇ ਹੈਗੇ ਆ ਲਾਇਆ ਸੀ ਕਿ ਜਿਹੜਾ ਸੁਭਾਨਪੁਰ ਤੇ ਕਰਤਾਰਪੁਰ ਇਹ ਜਿਹੜੇ ਫਲਾਈਓਵਰ ਬਣਨੇ ਚਾਹੀਦੇ ਆ, ਕਿਉਂਕਿ ਇੱਥੇ ਡਬਲ ਰੇਲਵੇ ਲਾਈਨ ਆ, ਤੇ ਤੁਸੀਂ ਵੀ ਦੇਖੋਗੇ ਕਿ ਜਦੋਂ ਉੱਥੇ ਜਿਹੜੀ ਹੈ ਫਾਟਕ ਬੰਦ ਹੋ ਜਾਂਦਾ ਤੇ ਦੋਹੀਂ ਪਾਸੇ ਬਹੁਤ ਵੱਡਾ ਜਾਮ ਲੱਗਦਾ, ਤੇ ਕਈ ਵਾਰੀ ਦੋਵਾਂ ਪਾਸਿਆਂ ਤੋਂ ਗੱਡੀਆਂ ਲਗਾਤਾਰ ਤੁਰੀ ਆਉਂਦੀਆਂ ਤੇ ਲੰਬੇ ਸਮੇਂ ਤੱਕ ਇਹ ਜਾਮ ਲੱਗਦਾ, ਜਿਹੜੀ ਇਲਾਕੇ ਦੀ ਬਹੁਤ ਵੱਡੀ ਸਮੱਸਿਆ। ਤੇ ਉਹਦੇ ਵਾਸਤੇ ਉਹਨਾਂ ਨੇ ਕਿਹਾ ਕਿ ਇਹਦੇ ਵਾਸਤੇ ਚੱਲ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਇਹ ਮਸਲੇ ਹੱਲ ਹੋ ਜਾਣਗੇ।
ਬਾਬਾ ਜੀ, ਆਖਰੀ ਕੁਐਸਚਨ, ਭਾਰਤੀ ਹਾਕੀ ਟੀਮ ਚੰਗਾ ਪ੍ਰਦਰਸ਼ਨ ਕਰ ਰਹੀ ਹੈ ਓਲੰਪਿਕ ਦੇ ਵਿੱਚ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੈਰਿਸ ਜਾਣਾ ਚਾਹੁੰਦੇ ਸੀਗੇ, ਪਰ ਉਹਨਾਂ ਨੂੰ ਆਗਿਆ ਨਹੀਂ ਦਿੱਤੀ ਗਈ ਭਾਰਤ ਸਰਕਾਰ ਵੱਲੋਂ ਜਾਣ ਦੀ, ਇਹਦੇ ਬਾਰੇ ਕੀ ਕਹਿਣਾ?
ਤਾਂ ਵਧਾਈ ਦਿੰਦੇ ਹਾਂ ਸਾਡੇ ਪੰਜਾਬ ਦੇ ਸ਼ੇਰਾਂ ਨੂੰ ਜਿਹੜੇ ਉੱਥੇ ਓਲੰਪਿਕ ਦੇ ਵਿੱਚ ਗੱਜੇ ਆ, ਤੇ ਆਸਟ੍ਰੇਲੀਆ ਨੂੰ 52 ਸਾਲਾਂ ਮਗਰੋਂ ਉਸ ਗਰਾਊਂਡ ਦੇ ਵਿੱਚ, ਪੈਰਿਸ ਦੇ ਵਿੱਚ ਹਰਾਇਆ, ਬਹੁਤ ਵੱਡੀ ਪ੍ਰਾਪਤੀ ਹੈ। ਹੋਰ ਵੀ ਵੱਖ-ਵੱਖ ਇਵੈਂਟਾਂ ਦੇ ਵਿੱਚ ਜਿਹੜੀ ਹੈਗੀ ਹੈ ਸਾਡੀਆਂ ਲੜਕੀਆਂ, ਉਹਨਾਂ ਨੇ ਤਗਮੇ ਜਿੱਤੇ ਆ ਤੇ ਸਾਨੂੰ ਅਰਦਾਸ ਕਰਦੇ ਹਾਂ ਕਿ ਓਲੰਪਿਕ ਦੇ ਵਿੱਚ ਹਾਕੀ ਹੈ ਜਿਹੜੇ ਹੈ ਉਹ ਫਾਈਨਲ ਜਿਹੜਾ ਹੈਗਾ ਉਹ ਜਿੱਤਣ। ਪਰ ਜਿਹੜੀ ਹੈਗੀ ਹੈ ਕਿ ਉੱਥੇ ਜਾਣ ਵਾਸਤੇ ਤੁਸੀਂ ਗੱਲ ਕੀਤੀ ਹੈ ਸਰਦਾਰ ਭਗਵੰਤ ਸਿੰਘ ਮਾਨ ਦੇ, ਜਿਨ੍ਹਾਂ ਨੇ ਇੱਛਾ ਪ੍ਰਗਟਾਈ ਸੀਗੀ ਕਿ ਅਸੀਂ ਪੈਰਿਸ ਜਾਣਾ ਚਾਹੁੰਦੇ ਹਾਂ, ਤੇ ਜੇ ਇਹੋ ਜਿਹੀਆਂ ਖੇਡਾਂ ਵਿੱਚ ਉਤਸ਼ਾਹਤ ਕਰਨ ਵਾਸਤੇ ਨੌਜਵਾਨਾਂ ਨੂੰ ਜਿਹੜੀ ਹੈਗੀ ਹੈ ਸਰਕਾਰ ਨੂੰ ਆਗਿਆ ਦੇਣੀ ਚਾਹੀਦੀ ਸੀ, ਕਿਉਂਕਿ ਜੇ ਇੱਕ ਸੀਐਮ ਜਾ ਕੇ ਉੱਥੇ ਆਪਣੇ ਖਿਡਾਰੀਆਂ ਦੀ ਜਿਹੜੀ ਹੈਗੀ ਆ ਹੌਸਲਾ ਅਫਜ਼ਾਈ ਕਰਦੇ, ਉਹਦੇ ਨਾਲ ਬਹੁਤ ਵੱਡਾ ਖਿਡਾਰੀਆਂ ਨੂੰ ਮਨੋਬਲ ਵੀ ਮਿਲਦਾ ਤੇ ਉਹਦਾ ਵਧੀਆ ਪ੍ਰਭਾਵ ਜਾਂਦਾ। ਸੋ ਸਰਕਾਰ ਨੇ ਕਿਉਂ ਨਹੀਂ ਜਾਣ ਦਿੱਤਾ ਉਹਨਾਂ ਦੀ ਉਹ ਜਾਣਦੇ ਆ, ਪਰ ਉਹਨਾਂ ਨੂੰ ਜਾਣ ਦੇਣਾ ਚਾਹੀਦਾ ਸੀ। ਇਹੋ ਜਿਹਾ ਜਿਹੜੀ ਹੈਗੀ ਆ ਰੋਕ ਨਹੀਂ ਸੀ ਲਾਉਣੀ ਚਾਹੀਦੀ, ਜਿਹਦੇ ਵਾਸਤੇ ਜਿਹੜੀ ਹੈਗੀ ਆ ਲੋਕਾਂ ਦੇ ਅੰਦਰ ਜਿਹੜਾ ਹੈਗਾ ਇਹਦਾ ਰੋਸ ਵੀ ਹੈ ਕਿ ਇੱਕ ਸੀਐਮ ਨੂੰ ਵੀ ਅਸੀਂ ਖੇਡਾਂ ਦੇਖਣ ਵਾਸਤੇ ਵੀ ਨਹੀਂ ਜਾਣ ਦਿੰਦੇ। ਸੋ ਇਹ ਇੱਕ ਗਲਤ ਮੈਸੇਜ ਜਾ ਰਿਹਾ ਜਿਹੜਾ ਸਾਨੂੰ ਇਹ ਭਾਰਤ ਸਰਕਾਰ ਨੂੰ ਨਹੀਂ ਚਾਹੀਦਾ ਸੀ।
ਸੋ ਇਹ ਸਨ Raj Sabha ਮੈਂਬਰ ਤੇ ਵਾਤਾਵਰਨ ਪ੍ਰੇਮੀ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਨੇ, ਜਿਨ੍ਹਾਂ ਨੇ ਸੰਸਦ ਦਾ ਜਿਹੜਾ ਸੈਸ਼ਨ ਚੱਲ ਰਿਹਾ ਉਹਨਾਂ ਦੇ ਵਿੱਚ ਜਿਹੜੇ ਅਹਿਮ ਤਿੰਨ ਮਸਲੇ ਚੁੱਕੇ ਨੇ ਉਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਹੈ। ਤੇ ਬਾਬਾ ਜੀ ਨੇ ਕਿਹਾ ਕਿ ਸਮੇਂ-ਸਮੇਂ ਤੇ ਜਿਹੜੇ ਪੰਜਾਬ ਦੇ ਨਾਲ ਜੁੜੇ ਹੋਏ ਮਸਲੇ ਨੇ, ਲੋਕਾਂ ਦੇ ਨਾਲ ਜੁੜੇ ਹੋਏ ਮਸਲੇ ਨੇ, ਉਹ ਇਸੇ ਤਰ੍ਹਾਂ ਉਹਨਾਂ ਮਸਲਿਆਂ ਨੂੰ ਸੰਸਦ ਦੇ ਵਿੱਚ ਚੁੱਕਦੇ ਰਹਿਣਗੇ। ਕੈਮਰਾਮੈਨ ਗੁਰਦੇਵ ਦੇ ਨਾਲ Inderjit Singh Chahal, Daily Desk TV, Sultanpur Lodhi.